ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਦੀ, ਤਾਂ ਇਸ ਵਾਰ ਸ਼ੁਰੂਆਤੀ ਸੀਜ਼ਨ ਤੋਂ ਹੀ ਕਿਸਾਨਾਂ ਨੂੰ ਜੋ ਬਾਸਮਤੀ ਝੋਨੇ ਦਾ ਰੇਟ ਕਾਫੀ ਚੰਗਾ ਮਿਲ ਰਿਹਾ ਤੇ ਪਿਛਲੇ ਸਾਲਾਂ ਨਾਲ ਕੰਪੇਅਰ ਕਰੀਏ ਤਾਂ ਸ਼ੁਰੂਆਤੀ ਦਿਨਾਂ ਦੇ ਵਿੱਚ ਇਹ ਕਾਫੀ ਚੰਗਾ ਰੇਟ ਹੈ। ਜਿਵੇਂ ਕਿ ਪਿਛਲੇ ਦਿਨਾਂ ਆਪਾਂ ਵੇਖਿਆ, ਅੰਮ੍ਰਿਤਸਰ ਸਾਹਿਬ ਦੀ ਮੰਡੀ 'ਚ ਲਗਭਗ ਛੱਤੀ ਸੌ ਤੋਂ ਕ੍ਰੋਸ ਜੋ ਪੰਦਰਾਂ ਸੌ ਨੌ ਕਰ ਚੁੱਕੀ ਹੈ ਤੇ ਨਾਲ ਦੀ ਨਾਲ ਹੀ ਜੋ ਝਾੜ ਹੈ, ਝਾੜ ਵੀ ਇਸ ਵਾਰ ਚੰਗਾ ਕਿਸਾਨਾਂ ਨੂੰ ਮਿਲ ਰਿਹਾ। ਮੌਸਮ ਕੁੱਲ ਮਿਲਾ ਕੇ ਬਾਰਿਸ਼ ਵਗੈਰਾ ਅੱਛੀ ਹੋਈ ਹੈ। ਬਾੜ ਇਫੈਕਟਿਡ ਏਰੀਆ ਜਾਂ ਜੋ ਪ੍ਰਭਾਵਿਤ ਜ਼ਿਲ੍ਹੇ ਨੇ, ਉਹਨਾਂ ਕਰਕੇ ਜੋ ਪ੍ਰੋਡਕਸ਼ਨ ਦੀ ਕਮੀ ਹੋਣ ਦੇ ਕਰਕੇ ਅੱਗੇ ਆਉਣ ਵਾਲੇ ਸੀਜ਼ਨ ਦੇ ਵਿੱਚ ਰੇਟਾਂ ਦੇ ਵਿੱਚ ਹੋਰ ਤੇਜ਼ੀ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਜੋ ਕਾਫੀ ਏਰੀਆ ਚਾਰ ਤੋਂ ਪੰਜ ਲੱਖ ਜੋ ਕਿੱਲਾ ਹੈ ਝੋਨੇ ਦਾ, ਇਹ ਬਾੜ 'ਚ ਪ੍ਰਭਾਵਿਤ ਹੋ ਚੁੱਕਿਆ, ਜਿਹਦੇ ਨਾਲ ਜੋ ਡਿਮਾਂਡ ਵਧੇਗੀ ਅਤੇ ਸਪਲਾਈ ਤਾਂ ਜੋ ਡੁੱਬਣ ਕਰਕੇ ਘੱਟ ਗਈ ਹੈ। ਸੋ ਚੰਗੇ ਰੇਟ ਬਾਸਮਤੀ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਬਣ ਸਕਦੇ ਨੇ। ਅਤੇ ਹਾਲਾਂਕਿ ਹੜ੍ਹ ਪ੍ਰਭਾਵਿਤ ਏਰੀਏ 'ਚ ਜੋ ਕਿਸਾਨਾਂ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਬਹੁਤ ਔਖੀ ਹੈ ਕਰਨੀ, ਪਰ ਇਹਦੇ ਨਾਲ ਜੋ ਮਾਰਕੀਟ ਦਾ ਸਿਨੈਰੀਓ, ਮਾਰਕੀਟ 'ਚ ਤੇਜ਼ੀ ਦੇਖਣ ਨੂੰ ਮਿਲ ਸਕਦੀ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਜੋ ਮਾਰਕੀਟ 'ਚ ਮੌਕੇ 'ਤੇ ਮੰਡੀ ਦੇ ਰੇਟ ਚੱਲ ਰਹੇ ਨੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ 'ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇੱਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਿਡ ਮੰਡੀ ਰੇਟ ਤੁਹਾਨੂੰ ਸਮੇਂ ਸਿਰ ਪਹੁੰਚ ਸਕਣ। ਤੇ ਇਹ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ 'ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਸੋ ਕਿਸਾਨ ਵੀਰੋ, ਸਭ ਤੋਂ ਪਹਿਲੇ ਗੱਲ ਕਰਦੇ ਹਾਂ ਸਰਸਾ, ਇੱਥੇ ਪੰਦਰਾਂ ਸੌ ਨੌ ਅਠਾਈ ਸੌ ਤੋਂ ਇਕੱਤੀ ਸੌ ਰੁਪਏ, ਫਤਿਹਾਬਾਦ ਪੰਦਰਾਂ ਸੌ ਨੌ ਇਕੱਤੀ ਸੌ ਤੋਂ ਬੱਤੀ ਸੌ ਰੁਪਏ, ਤਰਾਵੜੀ ਮੰਡੀ ਪੰਦਰਾਂ ਸੌ ਨੌ ਤੇਤੀ ਸੌ ਪੰਤਾਲੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਲੱਗੀ ਹੈ। ਮਲੋਟ ਮੰਡੀ ਪੰਦਰਾਂ ਸੌ ਨੌ ਉਨੱਤੀ ਸੌ ਪੱਚੀ ਤੋਂ ਇਕੱਤੀ ਸੌ ਰੁਪਏ, ਲਾਡਵਾ ਮੰਡੀ ਪੰਦਰਾਂ ਸੌ ਨੌ ਤੇਤੀ ਸੌ ਪਚਾਸੀ, ਜੰਡਿਆਲਾ ਗੁਰੂ ਪੰਦਰਾਂ ਸੌ ਨੌ ਤਿੰਨ ਹਜ਼ਾਰ ਤੋਂ ਬੱਤੀ ਸੌ ਗਿਆਰਾਂ, ਭਗਤਾ ਭਾ ਭਗਤਾਵਾਲਾ ਮੰਡੀ ਅੰਮ੍ਰਿਤਸਰ ਚੌਂਤੀ ਸੌ ਇਕੱਤੀ ਰੁਪਏ ਪੰਦਰਾਂ ਸੌ ਨੌ ਦਾ ਰੇਟ ਲੱਗਿਆ ਜੀ। ਉਸ ਤੋਂ ਬਾਅਦ ਇੰਦਰੀ ਮੰਡੀ ਪੰਦਰਾਂ ਸੌ ਨੌ ਬੱਤੀ ਸੌ ਸੱਤਰ ਰੁਪਏ, ਕਰਨਾਲ ਮੰਡੀ ਪੰਦਰਾਂ ਸੌ ਨੌ ਤੇਤੀ ਸੌ ਸੱਠ ਰੁਪਏ, ਫਰੀਦਕੋਟ ਮੰਡੀ ਪੰਦਰਾਂ ਸੌ ਨੌ ਚੌਂਤੀ ਸੌ ਪੰਜਾਹ ਰੁਪਏ, ਕੋਟਕਪੁਰਾ ਮੰਡੀ ਪੰਦਰਾਂ ਸੌ ਨੌ ਤੇਤੀ ਸੌ ਪੰਜਾਹ ਰੁਪਏ, ਟੋਹਾਣਾ ਹਰਿਆਣਾ ਪੰਦਰਾਂ ਸੌ ਨੌ ਬੱਤੀ ਸੌ ਇਕੱਤੀ ਰੁਪਏ। ਉਸ ਤੋਂ ਬਾਅਦ ਫਾਜ਼ਿਲਕਾ ਇੱਥੇ ਸੋਲਾਂ ਸੌ ਬਾਨਵੇਂ ਤਿੰਨ ਹਜ਼ਾਰ ਇਕਵੰਜਾ ਰੁਪਏ ਲੱਗੀ ਹੈ, ਪੰਦਰਾਂ ਸੌ ਨੌ ਲਗਭਗ ਬੱਤੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਪੀ ਆਰ ਛੱਬੀ ਚੌਵੀ ਸੌ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਰੇਟ ਸੀ ਤੁਹਾਡੇ ਨਾਲ ਸਾਂਝੇ ਕੀਤੇ ਨੇ। ਜਿਵੇਂ ਅੱਗੇ ਅੱਗੇ ਸੀਜ਼ਨ ਆਏਗਾ, ਮੰਡੀਆਂ ਦੇ ਵਿੱਚ ਜੋ ਆਵਕ ਆਏਗੀ, ਇਹ ਅੱਗੇ ਅਗੇਤੇ ਝੋਨੇ ਦੀਆਂ ਕੁਛ ਜੋ ਆਵਕ ਆਈ ਹੈ, ਢੇਰੀਆਂ ਆਈਆਂ, ਉਹਦੇ ਰੇਟ ਤੁਹਾਡੇ ਨਾਲ ਸਾਂਝੇ ਕੀਤੇ ਨੇ। ਹੋਰ ਵੀ ਕਾਫੀ ਏਰੀਆ ਦੇ ਵਿੱਚ ਜੋ ਕਿਸਾਨ ਵੀਰ ਵਾਢੀ ਨੂੰ ਲੱਗੇ ਨੇ, ਜਿਵੇਂ ਜਿਵੇਂ ਵੱਖ-ਵੱਖ ਮੰਡੀਆਂ ਦੇ ਰੇਟ ਆਉਣਗੇ, ਤੁਹਾਡੇ ਨਾਲ ਸਾਂਝੇ ਕਰੀ ਜਾਵਾਂਗੇ। ਸੋ ਆਉਣ ਵਾਲੀ ਅਪਡੇਟ ਵਾਸਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸ਼ੇਅਰ ਕਰੋ ਤੇ ਫੇਸਬੁੱਕ ਤੇ YouTube ਦਾ ਪੇਜ ਜ਼ਰੂਰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਓ, ਤਾਂ ਜੋ ਇੱਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।